ਗੁਰੂ ਪਿਆਰਿਓ, ਤੁਸੀਂ ਬਹੁਤ ਵਾਰ ਇਹ ਮਹਾਂਪੁਰਖਾਂ ਤੋਂ ਸ਼ਬਦ ਸੁਣੇ ਹੋਣਗੇ ਕਿ ਕਲਯੁੱਗ ਤੋਂ ਬਚਣ ਵਾਸਤੇ ਸਾਨੂੰ ਨਾਮ ਜਪਣਾ ਚਾਹੀਦਾ, ਪਰ ਸਾਨੂੰ ਦਰਅਸਲ ਇਹ ਸੱਚ ਪਤਾ ਹੀ ਨਹੀਂ ਨਾਮ ਕਿਸ ਨੂੰ ਆਖਦੇ ਆ। ਕੀ ਕਿਸੇ ਪਾਸੋਂ ਕੰਨ ਵਿੱਚ ਮੰਤਰ ਲੈਣ ਨੂੰ ਨਾਮ ਕਹਿੰਦੇ ਆ? ਕੀ ਜ਼ਿਆਦਾ ਪਾਠ ਕਰਨ ਨੂੰ ਨਾਮ ਕਹਿੰਦੇ ਆ? ਕੀ ਉਪਦੇਸ਼ ਕਰਨ ਨੂੰ ਨਾਮ ਕਹਿੰਦੇ ਆ? ਗੁਰਮੁਖ ਪਿਆਰਿਓ, ਧੰਨ ਧੰਨ baba nand singh ji nanaksar ਕਲੇਰਾਂ ਵਾਲੇ, ਉਹ ਕਿਹਾ ਕਰਦੇ ਸੀ ਆਪਣੇ ਬਚਨਾਂ ਵਿੱਚ, ਜਿਹੜਾ ਨਾਮ ਆ ਇਹ ਪੈਸੇ ਨਾਲ, ਸੋਨੇ ਨਾਲ, ਹੀਰਿਆਂ ਨਾਲ ਨਹੀਂ ਮਿਲ ਸਕਦਾ। ਜੇ ਇਹਨਾਂ ਚੀਜ਼ਾਂ ਨਾਲ ਨਾਮ ਮਿਲ ਸਕਦਾ ਹੁੰਦਾ ਤਾਂ ਅੱਜ ਰਾਜੇ ਮਹਾਰਾਜੇ ਦੁਨੀਆ ਵਿੱਚ ਕਿੰਨੇ ਅਮੀਰ ਬੰਦੇ ਆ, ਸਾਰੇ ਨਾਮ ਨੂੰ ਖਰੀਦ ਲੈਂਦੇ। baba nand singh ji ਬਚਨ ਕਰਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਦੋ ਵਸਤੂਆਂ ਬਹੁਤ ਕੀਮਤੀ ਨੇ। ਸੰਗਤ ਨੇ ਪੁੱਛਣਾ ਜੀ ਕਿਹੜੀਆਂ? ਉਹਨਾਂ ਨੇ ਕਹਿਣਾ ਪਹਿਲਾ ਤਾਂ ਸਾਧੂ ਦੇ ਚਰਨਾਂ ਦੀ ਧੂੜ, ਦੂਜਾ ਰੱਬ ਦਾ ਨਾਮ। ਫੇਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਕਹਿੰਦੇ ਸਾਧੂ ਦੀ ਧੂੜ ਬਹੁਤ ਮੁੱਲੀ ਆ, ਰੱਬ ਦਾ ਨਾਮ ਵੀ ਬਹੁਤ ਮੁੱਲਾ ਵਾ, ਪਰ ਇੱਥੇ ਦੁਨੀਆ ਵਿੱਚ ਦੋਵੇਂ ਚੀਜ਼ਾਂ ਸਸਤੀਆਂ ਮਿਲ ਰਹੀਆਂ। ਕਿਉਂਕਿ ਕੁਝ ਲੋਕ ਕਹਿੰਦੇ ਆ ਆਓ ਜੀ ਤੁਹਾਡੇ ਕੰਨਾਂ ਵਿੱਚ ਆਪਾਂ ਫੂਕ ਮਾਰ ਦਈਏ, ਕੋਈ ਮੰਤਰ ਦੇ ਦਿੰਨੇ ਆ। ਫਿਰ ਉਹ ਕਹਿੰਦੇ ਜੀ ਬਾਹਰ ਆ ਕੇ ਰੌਲਾ ਪਾਉਂਦੇ ਨਾਮ ਮਿਲ ਗਿਆ, ਨਾਮ ਮਿਲ ਗਿਆ। ਕੰਨਾਂ ਵਾਟੀ ਕਰ ਤੂੰ ਮੇਰਾ ਚੇਲਾ ਮੈਂ ਤੇਰਾ ਗੁਰ, ਰੱਖ ਦੇ 1.25 ਰੁਪਈਆ। ਕੀ ਇਹਨੂੰ ਨਾਮ ਕਹਿੰਦੇ ਆ? baba nand singh ji ਕਿਹਾ ਕਰਦੇ ਸੀ, ਕਹਿੰਦੇ ਨਹੀਂ, ਇਹ ਨਾਮ ਨਹੀਂ ਹੈਗਾ, ਇਹ ਤਾਂ ਸਾਰੇ ਹਉਮੈ ਵਿੱਚ ਨਾਮ ਜਪੇ ਜਾਂਦੇ ਆ। ਸਗੋਂ ਇੱਦਾਂ ਤਾਂ ਨਾਮ ਜਪਣ ਨਾਲ ਮਨ ਕਾਬੂ 'ਚ ਹੀ ਨਹੀਂ ਆਉਂਦਾ, ਨਾ ਉਹ ਸੁੱਖ ਮਿਲਦਾ। ਫਿਰ ਕਹਿੰਦੇ ਨਾਮ ਹੈ ਕੀ ਆ? ਕਹਿੰਦੇ ਜੇ ਨਾਮ ਤੁਸੀਂ ਸਮਝਣਾ ਨਾ, baba nand singh ji ਕਹਿੰਦੇ ਕਲਯੁੱਗ ਤੋਂ ਬਚਣਾ ਤੁਹਾਨੂੰ ਸਮਝਣਾ ਪਊ ਹਉਮੈ ਕੀ ਆ, ਕਿਉਂਕਿ ਹਉਮੈ ਨੂੰ ਸਮਝੇ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਦੇਖੋ ਹਉਮੈ ਹੈ ਕੀ ਆ? ਕਿ ਮੈਂ ਕੁਝ ਹਾਂ, ਮੇਰੇ ਵਰਗਾ ਦੂਜਾ ਕੋਈ ਹੋਰ ਨਹੀਂ। ਤੇ ਨਾਮੈ ਕੀ ਆ? ਨਾਮ ਹੈ। ਸੋ ਹਉਮੈ ਦਾ ਮਾਰ ਮੁਕਾਉਣਾ baba nand singh ji ਕਹਿੰਦੇ ਨਾਮ ਆ। ਤੇ ਕਲਯੁੱਗ ਤੋਂ ਜੇ ਤੁਸੀਂ ਬਚਣਾ, ਨਾਮ ਕਮਾਉਣਾ ਪਊਗਾ, ਨਾਮ ਜਪਣਾ ਪਊਗਾ। ਜਿਹਨੇ ਹਉਮੈ ਮਾਰੀ ਆ, ਸਮਝੋ ਉਹਨੇ ਨਾਮ ਲੈ ਲਿਆ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਇਹ ਹਉਮੈ ਤੇ ਨਾਮ ਵਿਰੋਧੀ ਆਪਸ ਵਿੱਚ ਇੱਕ ਜਗ੍ਹਾ ਨਹੀਂ ਰਹਿ ਸਕਦੇ। ਹੁਣ ਦੇਖੋ, ਜੇ ਕੋਈ ਬਰਤਨ ਰੇਤੇ ਨਾਲ ਭਰਿਆ ਪਿਆ, ਉਹਦੇ ਵਿੱਚ ਖੰਡ ਨਹੀਂ ਪੈ ਸਕਦੀ। ਪਹਿਲਾਂ ਰੇਤਾ ਕੱਢਾਂਗੇ, ਫਿਰ ਚੰਗੀ ਤਰ੍ਹਾਂ ਬਰਤਨ ਦੀ ਸਫਾਈ ਕਰਾਂਗੇ, ਫੇਰ ਹੀ ਵਿੱਚ ਖੰਡ ਪਾਵਾਂਗੇ। ਸੋ baba nand singh ji ਦੇ ਬਚਨ ਕਿ ਵੀਰੋ ਭੈਣੋ, ਨਾਮ ਰੂਪੀ ਖੰਡ ਲੈਣ ਵਾਸਤੇ ਇੱਕ ਮਨ ਰੂਪੀ ਭਾਂਡੇ ਵਿੱਚੋਂ ਹਉਮੈ ਦਾ ਰੇਤਾ ਕੱਢ ਕੇ ਇਹਦੀ ਸਫਾਈ ਕਰਨੀ ਪਊਗੀ। ਕੌਣ ਕੱਢ ਸਕਦਾ ਹਉਮੈ ਰੂਪੀ ਰੇਤੇ ਨੂੰ? ਆਪਣੇ ਆਪ ਤਾਂ ਨਿਕਲ ਨਹੀਂ ਸਕਦਾ। ਤੇ ਗੁਰੂ ਰਾਮਦਾਸ ਜੀ ਵੀ ਵਚਨ ਹਨ, ਜਿਉ ਜਲ ਦੁੱਧ ਭਿੰਨ ਭਿੰਨ ਕਾਢੈ, ਚੁਣ ਹੰਸਲਾ ਤਿਉ ਦੇਹੀ ਤੇ ਚੁਣ ਕਾਢੈ ਸਾਧੂ ਹਉਮੈ ਤਾਤ। ਕਹਿੰਦੇ ਨੇ, ਹੇ ਭਾਈ, ਜਿਵੇਂ ਹੰਸ ਪਾਣੀ ਤੇ ਦੁੱਧ ਨੂੰ ਚੁਣ ਕੇ ਵੱਖ-ਵੱਖ ਕਰ ਦਿੰਦਾ, ਤਿਵੇਂ ਇੱਕ ਸਾਧੂ ਮਨੁੱਖ ਦੇ ਸਰੀਰ ਵਿੱਚੋਂ ਹਉਮੈ ਨੂੰ ਚੁਣ ਕੇ ਬਾਹਰ ਕੱਢ ਦਿੰਦਾ। ਇਹ ਗੁਰੂ ਰਾਮਦਾਸ ਜੀ ਦੇ ਬਚਨ ਆ। ਤਾਂ ਹਉਮੈ ਦੂਰ ਕਿਵੇਂ ਹੋਊਗੀ, ਨਾਮ ਦੀ ਲੋੜ ਕੀ ਆ? ਇਹ ਸਵਾਲ ਸਾਡੇ ਅੰਦਰ ਪੈਦਾ ਹੋਣੇ ਚਾਹੀਦੇ ਆ। ਦੇਖੋ, ਗੁਰੂ ਸਾਹਿਬ ਦੀ ਬਾਣੀ ਨੂੰ ਆਪਾਂ ਸਾਧ ਸੰਗਤ ਜੀ ਵਿਚਾਰੀਏ ਤਾਂ ਬੰਦੇ ਨੂੰ ਸਮਝ ਪੈਂਦੀ ਆ, 84 ਲੱਖ ਜੂਨਾਂ ਵਿੱਚ ਘੁੰਮ ਘੁਮਾ ਕੇ ਬੰਦੇ ਨੂੰ ਇਹ ਜੂਨ ਮਿਲੀ ਆ। ਕਈ ਜਨਮਾਂ ਦੇ ਵਿੱਚ ਬੰਦਾ ਕੀੜਾ ਬਣਿਆ, ਪਤੰਗਾ ਬਣਿਆ, ਕਈ ਜਨਮਾਂ ਵਿੱਚ ਹਾਥੀ, ਮੱਛੀ, ਹਿਰਨ ਦੀ ਜੂਨੀ ਵਿੱਚ ਵੀ ਪਿਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਕਈ ਜਨਮਾਂ ਦੇ ਵਿੱਚ ਬੰਦਾ ਪੰਛੀ ਬਣਿਆ, ਸੱਪ ਬਣਿਆ, ਆਪਾਂ ਘੋੜੇ ਵੀ ਬਣੇ ਆ, ਬਲਦ ਵੀ ਬਣੇ ਆ, ਬਲਦ ਬਣ ਕੇ ਗੱਡਿਆਂ ਨਾਲ ਵੀ ਜੋੜੇ ਗਏ ਆ। ਤੇ ਕਈ ਜਨਮਾਂ ਵਿੱਚ ਪੱਥਰ ਸੀਗੇ, ਕਈ ਜਨਮਾਂ ਗਰਭ ਦੇ ਵਿੱਚ ਆਪਾਂ ਰਹਿ ਕੇ ਤੇ ਪਹਿਲਾਂ ਹੀ ਜਨਮ ਲੈਣ ਤੋਂ ਪਹਿਲਾਂ ਹੀ ਆਪਣੀ ਮੌਤ ਹੋ ਗਈ ਆ। ਕਈ ਜਨਮਾਂ ਦੇ ਵਿੱਚ ਦਰਖਤ ਵੀ ਬਣੇ ਆ। ਦੇਖੋ, ਕਈ ਜਨਮ ਸਾਖ ਕਰ ਉਪਾਇਆ, ਤਾਂ ਇਦਾਂ ਲੱਖ 84 ਜੂਨ ਪਰਮਾਇਆ। ਤਾਂ ਨਿਚੋੜ ਬਾਣੀ ਕੀ ਕੱਢਦੀ ਆ ਵੀ ਬੰਦਿਆ, ਤੈਨੂੰ ਇਹ ਮਨੁੱਖਾ ਜਨਮ ਮਿਲਿਆ, ਇਹ 84 ਲੱਖ ਜੂਨਾਂ ਦਾ ਗੇੜਾ ਕੱਢਦੇ ਕੱਢਦੇ ਤੈਨੂੰ ਇਹ ਸਮਾਂ ਮਿਲਿਆ, ਇਹਨੂੰ ਬਰਬਾਦ ਨਾ ਕਰ। ਇਹ ਸੁਨਹਿਰੀ ਮੌਕਾ। ਇਹ ਸੁਨਹਿਰੀ ਮੌਕਾ ਕਿਉਂ ਆ? ਕਿਉਂਕਿ ਮਨੁੱਖ ਜਨਮ ਤੋਂ ਬਿਨਾਂ ਸਾਧ ਸੰਗਤ ਜੀ ਜੂਨ ਕੋਈ ਵੀ ਨਾਮ ਨਹੀਂ ਜਪ ਸਕਦੀ। ਫੇਰ baba nand singh ji ਕਹਿੰਦੇ ਨੇ, ਕਲਯੁਗ ਦੇ ਵਿੱਚ ਕਿਹੜਾ ਸ਼ਬਦ ਪੜ੍ਹਨਾ ਚਾਹੀਦਾ? ਭਾਈ, ਕੋਈ ਵੀ ਬਾਣੀ ਦਾ ਸ਼ਬਦ ਪੜ੍ਹ ਲਓ, ਪਰ ਹਉਮੈ ਗਵਾ ਕੇ ਪੜ੍ਹ ਲਓ, ਫੇਰ ਹੀ ਕਲਯੁਗ ਵਿੱਚ ਪੜ੍ਹਿਆ ਹੋਇਆ ਇਹ ਪਾਠ, ਜਪਿਆ ਹੋਇਆ ਨਾਮ ਸਫਲ ਹੋਵੇਗਾ। ਦੇਖੋ, baba nand ਸਿੰਘ ਜੀ ਕਹਿੰਦੇ, ਜਦੋਂ ਆਪਾਂ ਮਾਂ ਦੇ ਗਰਭ ਵਿੱਚ ਸੀ, ਯਾਦ ਕਰੋ ਉਦੋਂ ਕੀ ਕੀ ਕੌਲ ਇਕਰਾਰ ਰੱਬ ਨਾਲ ਕੀਤੇ ਸੀ ਆਪਾਂ, ਕਿੰਨੀ ਛੇਤੀ ਆਪਾਂ ਉਹਨੂੰ ਭੁੱਲ ਗਏ ਹਾਂ। ਕਹਿੰਦੇ ਜਦੋਂ ਬੱਚਾ ਪੇਟ ਵਿੱਚ ਹੁੰਦਾ ਮਾਂ ਦੇ, ਸਿਰ ਹੇਠਾਂ ਹੁੰਦਾ ਤੇ ਲੱਤਾਂ ਉੱਪਰ ਹੁੰਦੀਆਂ ਨੇ, ਉੱਪਰ ਵੱਲ ਨੂੰ ਹੁੰਦੀਆਂ ਨੇ, ਪੁੱਠਾ ਮੂਧਾ ਹੁੰਦਾ, ਗੰਦਗੀ ਮੂੰਹ ਵਿੱਚੋਂ ਨਿਕਲਦੀ ਆ, ਗਰਭ ਦੀ ਅਗਨ ਦੇ ਸੇਕ ਨੂੰ ਬੰਦਾ ਝੱਲਦਾ, ਆਪਣੇ ਪਾਸੋਂ 5 ਮਿੰਟ ਸਿਰ ਹੇਠਾਂ ਕਰਕੇ ਨਹੀਂ ਖੜ੍ਹ ਹੁੰਦਾ। ਪਰ ਦੇਖੋ, ਬੱਚਾ ਇਹ ਹਾਲਤ ਵਿੱਚ 9 ਮਹੀਨੇ ਅਡੋਲ ਤਪੱਸਿਆ ਕਰਦਾ। ਤੇ ਉਦੋਂ ਆਪਾਂ ਕੀ ਅਰਦਾਸਾਂ ਕਰਦੇ ਹਾਂ, ਜਾਂ ਕੋਈ ਵੀ ਬੱਚਾ ਵੀ ਸੱਚੇ ਪਾਤਸ਼ਾਹ ਮੇਰਾ ਛੁਟਕਾਰਾ ਕਰ ਦਿਓ, ਮੈਂ ਤੁਹਾਨੂੰ ਕਦੇ ਨਹੀਂ ਭੁਲਾਵਾਂਗਾ। ਗ੍ਰੰਥਕਾਰ ਕਈ ਲਿਖਦੇ ਆ ਵੀ ਉਸ ਵਕਤ ਬੱਚੇ ਨੂੰ ਪਿਛਲੇ 100 ਜਨਮਾਂ ਦਾ ਪਤਾ ਹੁੰਦਾ, ਇੰਨੀ ਸੋਝੀ, ਇੰਨਾ ਗਿਆਨ ਹੁੰਦਾ, ਪਰ ਜਦੋਂ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਦੋਂ ਬਾਹਰ ਆ ਜਾਂਦਾ, ਬੱਚਾ ਵੱਡਾ ਹੁੰਦਾ, ਮਾਇਆ ਦੇ ਜਾਲ ਵਿੱਚ ਫਸ ਕੇ ਹਾਲਤ ਨੂੰ ਭੁੱਲ ਜਾਂਦਾ, ਕੀਤੇ ਇਕਰਾਰ ਭੁੱਲ ਜਾਂਦਾ। ਸਤਿਗੁਰੂ ਜੀ ਇਹਨੂੰ ਯਾਦ ਕਰਾਉਂਦੇ ਆ, ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮੈਂ ਉਰਦ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ। ਕਿ ਬੰਦਿਆ ਤੂੰ ਹੁਣ ਰੱਬ ਦਾ ਨਾਮ ਨਹੀਂ ਸਿਮਰਦਾ, ਮਾਂ ਦੇ ਗਰਭ ਵਿੱਚ ਨਰਕ ਵਿੱਚ ਸੀਗਾ, ਪੁੱਠਾ ਲਮਕ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ ਸੀਗਾ, ਹੁਣ ਭਾਈ ਤੂੰ ਆਕੜ ਆਕੜ ਕੇ ਤੁਰਦਾ, ਜਦੋਂ 9 ਮਹੀਨੇ ਪੁੱਠੇ ਲਮਕਦਾ ਰਿਹਾ, ਦਿਨ ਭੁੱਲ ਗਿਆ। ਸੋ ਜਿਹੜਾ ਵੀ ਬਚਨ ਕਰਕੇ ਬਾਬਾ ਨੰਦ ਸਿੰਘ ਜੀ ਕਹਿੰਦੇ ਮੁੱਕਰ ਜਾਵੇ, ਉਹਨੂੰ ਆਪਾਂ ਕੀ ਕਹਿੰਦੇ ਆ? ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਬਚਨ ਕਹਿੰਦੇ ਉਹਨੂੰ ਆਪਾਂ ਕਹਿੰਦੇ ਕੱਚਾ। ਤਾਂ ਬਾਣੀ ਵੀ ਕਹਿੰਦੀ ਬਚਨ ਕਰੇ ਤੇ ਖਿਸਕ ਜਾਏ, ਬੋਲੇ ਸਭ ਕੱਚਾ, ਜੋ ਹੁਕਮ ਨਾ ਬੂਝੇ ਖਸਮ ਕਾ ਸੋਈ ਨਰ ਕੱਚਾ। ਸਾਰੇ ਆਪਾਂ ਕੱਚੇ ਹੀ ਆ, ਤਾਂ ਬੇਇਤਬਾਰੇ ਆ, ਜਿਨ੍ਹਾਂ ਨੇ ਰੱਬ ਨਾਲ ਵਾਅਦਾ ਕਰਕੇ ਤੋੜਿਆ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਤੇ ਜਿਹੜਾ ਚੋਰ ਹੋਵੇ ਉਹਦੀ ਸਿਫਾਰਸ਼ ਕੋਈ ਨਹੀਂ ਕਰਦਾ, ਜਿਹੜਾ ਰੱਬ ਦਾ ਚੋਰ ਆ ਉਹਦੀ ਸਿਫਾਰਸ਼ ਭਾਈ ਕਿਹਨੇ ਕਰਨੀ ਆ? ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ। ਇਹ ਚੋਰ ਕੀ ਮੂੰਹ ਲੈ ਕੇ ਜਾਵੇਗਾ ਦਰਗਾਹ ਵਿੱਚ? ਬਾਬਾ ਨੰਦ ਸਿੰਘ ਜੀ ਕਹਿੰਦੇ ਜੋ ਵਾਅਦਾ ਕੀਤਾ ਪੂਰਾ ਨਹੀਂ ਕੀਤਾ, ਫਿਰ ਕੁੱਟਮਾਰ ਹੁੰਦੀ ਆ, ਸਹਾਇਤਾ ਨਹੀਂ ਮਿਲਦੀ। ਕਿਹੜੀ ਚੀਜ਼ ਦਾ ਮਾਣ ਆ ਇਨਸਾਨ ਵੀ ਆਹ ਮੇਰੀ ਕੋਠੀ ਆ, ਆਹ ਮੇਰੀ ਜ਼ਮੀਨ ਆ, ਇਹ ਮੇਰੀ ਦੁਕਾਨ ਆ, ਉਹ ਮੇਰੀ ਫੈਕਟਰੀ ਆ। ਪਰ ਮਹਾਰਾਜ ਕਹਿੰਦੇ ਆ ਮੂਰਖਾ, ਤੇਰਾ ਤਾਂ ਕੁਝ ਵੀ ਨਹੀਂ, ਜੋ ਮੇਰੀ ਮੇਰੀ ਕਰਦਾ ਜਰਾ ਸੋਚ ਕੇ ਦੇਖ, ਇਹ ਕਿਹਦੀਆਂ ਵਾਂ ਸਾਰੀਆਂ ਚੀਜ਼ਾਂ? ਇਹ ਤਾਂ ਸਭ ਕੁਝ ਤੇਰੇ ਧੀਆਂ ਪੁੱਤਾਂ ਨੇ ਲੈ ਜਾਣਾ। ਆਪਾਂ ਤਾਂ ਸੰਸਾਰ ਵਿੱਚ ਆਏ ਆ, ਮਹਿਮਾਨ ਆ, ਕੋਈ ਵੱਧ ਖਾ ਲੈਂਦਾ ਕੋਈ ਘੱਟ। ਗੁਰੂ ਸਾਹਿਬ ਨੇ ਔਸਤ 3 ਸੇਰ ਕੱਚੀ ਖੁਰਾਕ ਕੱਢੀ ਆ ਬੰਦੇ ਦੀ। ਆਪਣੀ ਸੁਬਾਹ ਸ਼ਾਮ ਖੁਰਾਕ ਕੀ ਆ? 3 ਸੇਰ ਕਾ ਦਿਹਾੜੀ ਮਹਿਮਾਨ, ਅਵਰ ਬਸਤ ਤੁਝ ਪਾਹੇ ਅਮਾਨ। ਪਰ ਆਪਾਂ ਸਮਝਦੇ ਹਾਂ ਤੋਂ ਉਲਟ, ਇਹ ਝੂਠੀਆਂ ਚੀਜ਼ਾਂ ਨੂੰ ਆਪਣੀਆਂ ਸਮਝਦੇ ਹਾਂ, ਰੱਬ ਨੂੰ ਬੇਗਾਨਾ ਸਮਝਦੇ ਹਾਂ। ਸਭ ਕੁਛ ਆਪਣਾ ਰਾਮ ਪਰਾਇਆ। ਫਿਰ ਬਾਬਾ ਨੰਦ ਸਿੰਘ ਜੀ ਨੇ ਕਹਿਣਾ, ਦੇਖੋ ਭਾਈ ਸਾਹਿਬਾਂ ਦਾ ਇਹ ਉਪਦੇਸ਼ ਆ, ਜਿਹੜੀ ਚੀਜ਼ ਵਿੱਚ ਢਿੱਲ ਕਰੀਏ, ਜਿੰਨਾ ਆਪਾਂ ਪਿੱਛੇ ਰਹਿ ਗਏ ਓਨਾ ਹੀ ਤੇਜ਼ ਭੱਜਣਾ ਪੈਂਦਾ। ਤਾਂ ਗੁਰੂ ਸਾਹਿਬ ਜੀ ਕਹਿੰਦੇ ਆ, ਉੱਠ ਜਾਗ, ਢਿੱਲ ਨਾ ਕਰ। ਕਿਉਂ ਢਿੱਲ ਨਾ ਕਰੀਏ? ਕੀ ਪਤਾ ਜ਼ਿੰਦਗੀ 2-4 ਦਿਹਾੜੇ ਦੀ ਹੈਗੀ ਆ ਜਾਂ ਨਹੀਂ, ਕੀ ਪਤਾ ਜੋ ਸਵਾਸ ਅੰਦਰ ਖਿੱਚਿਆ ਉਹ ਬਾਹਰ ਜਾਣਾ ਕਿ ਨਹੀਂ।
ਹੈ ਕੀ ਇਹ ਅਸਲੀਅਤ ਆ? ਬਿਲਕੁਲ ਅਸਲੀਅਤ ਆ। ਢਿੱਲ ਕਿਉਂ ਕਰਦੇ ਆ? ਬਸ ਜੀ, ਜਿਹਨੂੰ ਇੰਨਾ ਕੁ ਗਿਆਨ ਹੋ ਗਿਆ, ਉਹ ਲੱਤ ਮਾਰਦਾ ਝੂਠੇ ਰਸਾਂ ਕਸਾਂ ਨੂੰ, ਉਹਨੂੰ ਨਹੀਂ ਇਹ ਚੀਜ਼ਾਂ ਚਾਹੀਦੀਆਂ। ਉਹਦੇ ਅੰਦਰ ਬਾਣੀ ਦਾ ਆਨੰਦ ਆ, ਉਹਦੇ ਅੰਦਰ ਨਾਮ ਦਾ ਆਨੰਦ ਆ। ਅੰਮ੍ਰਿਤ ਕਾ ਵਪਾਰੀ ਹੋਵੇ ਕਿਆ ਮਦ ਛੂਛੇ ਭਾਉ ਧਰੇ। ਤਾਂ ਜਿਹਨੂੰ ਇਹ ਢਿੱਲ ਪਈ ਹੋਈ ਹੈ ਇਹਨਾਂ ਚੀਜ਼ਾਂ ਦੀ, ਨਾਮ ਜਪਣ ਦੀ, ਬਸ ਉਹਨੂੰ ਅਜੇ ਗਿਆਨ ਨਹੀਂ ਹੈਗਾ, ਇਹੀ ਗੱਲ ਆ। ਭਗਤ ਨੂੰ ਗਿਆਨ ਆ ਇਹ ਗੱਲ ਦਾ, ਹਰ ਜਪਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੇ ਕੇ ਨਾ ਆਵੇ RAM। ਜਿਹੜਾ ਕੱਲ੍ਹ ਕੰਮ ਕਰਨਾ ਉਹ ਅੱਜ ਕਰ, ਜਿਹੜਾ ਅੱਜ ਕਰਨਾ ਉਹਨੂੰ ਹੁਣੇ ਕਰ, ਢਿੱਲ ਨਾ ਕਰ। ਇਹ ਨਾ ਹੋਵੇ ਸਿਰ ਤੇ ਕਾਲ ਆ ਜੇ। ਚੰਗੇ ਕੰਮ ਤਾਂ ਨਾਲੇ ਹੁਣੇ ਕਰ ਲੈਣੇ ਚਾਹੀਦੇ ਆ, ਭੈੜੇ ਕੰਮਾਂ ਨੂੰ ਆਲਸ ਕਰਨੀ ਚਾਹੀਦੀ ਆ। ਤਾਂ baba nand singh ji ਦੇ ਬਚਨ ਆ, ਕਹਿੰਦੇ ਭਾਵੇਂ ਕਿਸੇ ਬੰਦੇ ਦੇ ਕੋਲ ਸਾਰੀ ਦੁਨੀਆ ਦੀ ਮਾਇਆ ਹੋਵੇ, ਪਰ ਜੋ ਨਾਮ ਨਹੀਂ ਜਪਦਾ ਉਹ ਕੌਡੀਓਂ ਖੋਟਾ ਵਾ। ਜਿਵੇਂ ਦੁੱਧ ਤੋਂ 36 ਕਿਸਮ ਦੇ ਮਿੱਠੇ ਖੱਟੇ ਪਦਾਰਥ ਬਣ ਜਾਂਦੇ ਆ, ਉਸੇ ਤਰ੍ਹਾਂ ਭਾਈ ਨਾਮ ਤੋਂ ਹਰੇਕ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਆ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਤਾਂ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਆਪਾਂ ਨੂੰ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ, ਇਹ ਮਨੁੱਖਾ ਜਨਮ ਮਿਲਿਆ ਹੀ ਇਸੇ ਵਾਸਤੇ ਆ। ਹੁਣ ਇਹ ਗੱਲ ਪਤਾ ਕਰਨੀ ਪਵੇਗੀ ਕਿ ਨਾਮ ਵੱਡਾ ਕਿ ਨਾਮੀ। ਦੇਖੋ ਜੀ, ਜਦੋਂ ਆਪਾਂ ਕਿਸੇ ਨੂੰ ਆਵਾਜ਼ ਮਾਰਨੀ ਹੋਵੇ, ਤਰੀਕਾ ਕੀ ਆ? ਉਹਦਾ ਨਾਮ ਲਵਾਂਗੇ, ਨਾਮ ਲੈ ਕੇ ਆਵਾਜ਼ ਮਾਰਾਂਗੇ। ਜੇ ਉਹਦਾ ਕੋਈ ਨਾਂ ਹੀ ਨਹੀਂ, ਆਵਾਜ਼ ਨਹੀਂ ਮਾਰ ਸਕਦੇ। ਫਿਰ ਆਪਾਂ ਉਹਦੇ ਗੁਣਾਂ ਨੂੰ ਕਰਕੇ ਉਹਨੂੰ ਆਵਾਜ਼ ਮਾਰਾਂਗੇ, ਜਿਵੇਂ ਡਾਕਟਰ ਸਾਹਿਬ, ਵਕੀਲ ਸਾਹਿਬ ਆਦਿ। ਸੋ ਉਹ ਪੁਰਸ਼ ਵੱਡਾ ਨਹੀਂ, ਬਲਕਿ ਉਹਦਾ ਨਾਮ ਵੱਡਾ, ਉਹਦੇ ਗੁਣ ਵੱਡੇ, ਜਿਨ੍ਹਾਂ ਨੇ ਉਹ ਪੁਰਸ਼ ਨੂੰ ਉਜਾਗਰ ਕੀਤਾ। ਸੋ ਗੁਰੂ ਨਾਨਕ ਸਾਹਿਬ ਵੱਡੇ ਨਹੀਂ, ਬਲਕਿ ਗੁਰੂ ਸਾਹਿਬ ਨਾਲੋਂ ਗੁਰੂ ਸਾਹਿਬ ਦਾ ਨਾਂ ਵੱਡਾ। ਇਹ ਬਾਣੀ 'ਚ ਵੀ ਲਿਖਿਆ ਹੋਇਆ, ਵੱਡਾ ਸਾਹਿਬ ਉੱਚਾ ਥਾਓ, ਉੱਚੇ ਉੱਪਰ ਉੱਚਾ ਨਾਮ। ਤਾਂ ਨਾਮ ਵੱਡਾ ਪਰਮੇਸ਼ਰ ਦਾ। ਇਸ ਕਰਕੇ krishna ਜੀ ਮਹਾਰਾਜ ਇੱਕ ਵਾਰ ਕਿਸੇ ਦੂਰ ਦਰਾਡੇ ਥਾਂ ਤੇ ਜਾਣ ਲੱਗੇ। ਸਖੀਆਂ ਨੇ ਬਿਰਲਾਪ ਕਰਨਾ ਸ਼ੁਰੂ ਕੀਤਾ, ਬੇਨਤੀ ਕੀਤੀ ਨਾ ਜਾਓ, ਪਰੰਤੂ ਭਗਵਾਨ ਜੀ ਨਾ ਮੰਨੇ। ਫਿਰ ਸਖੀਆਂ ਨੇ krishna ਜੀ ਨੂੰ ਬੇਨਤੀ ਕੀਤੀ, ਅਸੀਂ ਆਪਣੇ ਸਾਰੇ ਗਹਿਣੇ ਤੁਹਾਡੇ ਬਰਾਬਰ ਤੋਲ ਕੇ ਆਪ ਜੀ ਨੂੰ ਦਿੰਦੀਆਂ, ਆਪ ਨਾ ਜਾਓ। ਤਾਂ krishna ਜੀ ਮੰਨ ਗਏ। ਹੁਣ ਇੱਕ ਪਾਸੇ ਵੱਡੇ ਤੱਕੜ ਵਿੱਚ ਭਗਵਾਨ ਜੀ ਖੜ੍ਹ ਗਏ ਆ, ਦੂਜੇ ਪਲੜੇ ਵਿੱਚ ਸਖੀਆਂ ਨੇ ਆਪਣੇ ਗਹਿਣੇ ਉਤਾਰ ਉਤਾਰ ਕੇ ਪਾਉਣੇ ਸ਼ੁਰੂ ਕੀਤੇ, ਸਾਰੇ ਗਹਿਣੇ ਪਾ ਦਿੱਤੇ, ਪਰ ਜਿਹੜਾ ਪਲੜਾ ਸੀ ਥੋੜ੍ਹਾ ਜਿਹਾ ਵੀ ਨਹੀਂ ਹਿੱਲਿਆ। ਸਖੀਆਂ ਬੜੀਆਂ ਹੈਰਾਨ ਹੋਈਆਂ, ਰੋ ਰਹੀਆਂ ਸੀ। ਤਾਂ ਨਾਰਦ ਨੇ ਉਹਨਾਂ ਨੂੰ ਕਿਹਾ, ਤੁਸੀਂ ਸਾਰੇ ਗਹਿਣੇ ਚੁੱਕ ਲਓ, ਪੱਲੜੇ ਵਿੱਚ ਤੁਲਸੀ ਦੇ ਪੱਤੇ ਉੱਤੇ krishna ਲੈ ਕੇ ਰੱਖ ਦਿਓ। ਫਿਰ ਉਹ ਸਖੀਆਂ ਨੇ ਸਾਰੀ ਗੱਲ ਮੰਨੀ ਨਾਰਦ ਜੀ ਦੀ, ਇੰਝ ਹੀ ਕੀਤਾ। ਇੱਕਦਮ ਉਹ ਤੁਲਸੀ ਦੇ ਪੱਤੇ ਤੇ ਨਾਮ ਲਿਖਿਆ ਤੇ ਜਦੋਂ ਰੱਖਿਆ ਉਹ ਪੱਲੜਾ ਥੱਲੇ ਝੁਕ ਗਿਆ, ਭਗਵਾਨ krishna ਜੀ ਵਾਲਾ ਪੱਲੜਾ ਉੱਪਰ ਚਲਾ ਗਿਆ। ਸੋ ਨਾਮੀ ਨਾਲੋਂ ਕਹਿਣ ਦਾ ਭਾਵ ਨਾਮ ਵੱਡਾ। ਇਹ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਵੀ ਸਾਰਿਆਂ ਤੋਂ ਵੱਡੀ ਚੀਜ਼ ਕੀ ਆ? ਨਾਮ ਵੱਡਾ। ਤੇ ਕੀ ਨਾਮ ਨਾਲੋਂ ਵੀ ਕੋਈ ਚੀਜ਼ ਵੱਡੀ ਆ? ਸੋ ਸਿੱਧ ਹੋ ਗਿਆ ਵੀ ਗੁਰੂ ਸਾਹਿਬ ਨਾਲੋਂ ਗੁਰੂ ਸਾਹਿਬ ਦਾ ਨਾਮ ਵੱਡਾ। ਪਰੰਤੂ ਹੁਣ ਸਵਾਲ ਉੱਠਦਾ ਕਿ ਨਾਮ ਨਾਲੋਂ ਵੀ ਕੋਈ ਵੱਡਾ? ਗੁਰੂ ਸਾਹਿਬ ਸਾਨੂੰ ਆਪ ਹੀ ਰਸਤਾ ਦਿੰਦੇ ਆ। ਮਹਾਰਾਜ ਕਹਿੰਦੇ ਆ ਦੇਖੋ ਭਾਈ, ਨਾਮ ਤਾਂ ਇੱਕ ਖਜ਼ਾਨਾ ਵਾ, ਇਹਦੀ ਕੁੰਜੀ ਪੂਰਨ ਮਹਾਂਪੁਰਖਾਂ ਕੋਲ ਹੁੰਦੀ ਆ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਨਾਮ ਤਾਂ ਖਜ਼ਾਨਾ, ਪਰ ਇਹਦੀ ਪੂੰਜੀ, ਇਹਦੀ ਜਿਹੜੀ ਕੁੰਜੀ ਆ, ਇਹ ਕਿਹਦੇ ਕੋਲੇ ਆ? ਉਹ ਮਹਾਂਪੁਰਖਾਂ ਕੋਲ ਹੁੰਦੀ ਆ। ਤੇ ਕਦੋਂ ਮਿਲਦੀ ਆ? ਜਦੋਂ ਪ੍ਰਭ ਕਿਰਪਾਲ ਕਿਰਪਾ ਕਰੈ, ਜਦੋਂ ਰੱਬ ਦੀ ਕਿਰਪਾ ਹੋਵੇ। ਤਾਂ ਜੇਕਰ ਕੋਈ ਕਲਯੁੱਗ ਦੇ ਵਿੱਚ ਉਹਦੇ ਪ੍ਰਭਾਵ ਤੋਂ ਬਚਣਾ ਚਾਹੁੰਦਾ, baba nand singh ji ਕਹਿੰਦੇ ਉਹਨੂੰ ਨਾਮ ਜਪਣਾ ਪਊਗਾ। ਨਾਮ ਤੋਂ ਭਾਵ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਦਾ ਉਚਾਰਨ, ਗੁਰੂ ਦਾ ਸ਼ਬਦ ਕੋਈ ਵੀ ਹੋਵੇ, ਪਰ ਉਹ ਹਉਮੈ ਗਵਾ ਕੇ ਜੇ ਜਪੋਗੇ ਫੇਰ ਹੀ ਉਹ ਨਾਮ ਆ। ਜੇ ਹਉਮੈ ਵੀ ਰੱਖੀ ਆ, ਕਹਿੰਦੇ ਆ ਵੀ ਪਾਠ ਵੀ ਕਰੀ ਜਾਂਦੇ ਆ, ਫੇਰ ਨਹੀਂ ਇਹਨਾਂ ਗੱਲਾਂ ਦਾ ਕੋਈ ਫਾਇਦਾ। ਹਉਮੈ ਗਵਾ ਕੇ ਕੀਤੀ ਸੇਵਾ ਸਫਲ ਆ। ਹਉਮੈ ਗਵਾ ਕੇ ਜਪਿਆ ਹੋਇਆ ਨਾਮ ਹੀ ਨਾਮ ਆ। ਜੇ ਵਿੱਚ ਹਉਮੈ ਹੀ ਰਹਿ ਗਈ ਫਿਰ ਉਹ ਨਾਮ ਨਹੀਂ ਨਾ ਹੋ ਸਕਦਾ। ਤਾਂ ਕੋਈ ਵੀ ਸ਼ਬਦ ਜਪੋ, ਵਾਹਿਗੁਰੂ ਮੰਤਰ ਕਹਿ ਲਓ, ਗੁਰ ਮੰਤਰ ਜਪੋ, ਮੂਲ ਮੰਤਰ ਜਪੋ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲਵੋ, ਪਰ ਹਉਮੈ ਗਵਾ ਕੇ ਲੈਣਾ, ਫੇਰ ਹੀ ਇਹ ਕਲਯੁੱਗ ਵਿੱਚ ਫਲੀਭੂਤ ਹੋਵੇਗਾ, ਇਹ ਨਾਮ ਦਾ ਬੀਜ ਸਫਲ ਹੋਵੇਗਾ। ਤੇ baba nand singh ji ਕਹਿੰਦੇ ਸੀ ਜੋ ਵੱਡੇ ਤੋਂ ਵੱਡਾ ਪਾਪ ਵੀ ਕਿਸੇ ਨੇ ਬੰਦੇ ਨੇ ਕੀਤਾ, ਜੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਰੋ ਰੋ ਕੇ ਸੱਚੇ ਮਨੋਂ ਅਰਦਾਸ ਕਰੇ ਤਾਂ ਉਹਦੇ ਸਾਰੇ ਦੇ ਸਾਰੇ ਪਾਪ ਇੱਕੋ ਸਕਿੰਟ ਵਿੱਚ ਹੀ ਮਾਫ ਹੋ ਸਕਦੇ ਆ। ਲੋੜ ਆ ਵਿਸ਼ਵਾਸ ਦੀ, ਲੋੜ ਆ ਗੁਰੂ ਤੇ ਭਰੋਸਾ ਬਣਾਉਣ ਦੀ। ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵ ਤੇ ਉਧਰੇ ਸੁਣ ਤੇ ਉਧਰੇ ਬਿਨਸੇ ਪਾਪ ਘਨੇਰੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੈ। ਤਾਂ ਗੁਰਮੁਖ ਪਿਆਰਿਓ, ਆ 84 ਲੱਖ ਜੂਨਾਂ ਵਿੱਚ ਘੁੰਮਦਾ ਘੁੰਮਦਾ ਬੰਦਾ ਇੱਥੇ ਆਇਆ ਤੇ ਜੇ ਨਾਮ ਨਾ ਜਪਿਆ ਫਿਰ 84 ਦੇ ਚੱਕਰਾਂ ਵਿੱਚ ਪੈ ਜਾਵੇਗਾ। ਤਾਂ ਕਲਯੁੱਗ ਵਿੱਚ ਨਾਮ ਕਿਹੜਾ ਜਪਣਾ? ਹਉਮੈ ਗਵਾ ਕੇ ਜਪਣਾ। ਸ਼ਬਦ ਕਿਹੜਾ ਜਪਣਾ? ਜਿਹੜਾ ਮਰਜ਼ੀ ਸ਼ਬਦ ਜਪ ਲਓ, ਸਾਰੇ ਸ਼ਬਦ ਹੀ ਇੱਕ ਇੱਕ ਅੱਖਰ ਗੁਰੂ ਨਾਨਕ ਸਾਹਿਬ ਦਾ ਸਰੂਪ ਨੇ। ਹਉਮੈ ਗਵਾ ਕੇ ਜਪਣ ਦੀ ਲੋੜ ਆ। ਹਉਮੈ ਨੂੰ ਦੂਰ ਕਰੀਏ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਇਹ ਮਹਾਂਪੁਰਖ ਧੰਨ ਧੰਨ baba nand singh ji nanaksar ਕਲੇਰਾਂ ਵਾਲੇ, ਉਹਨਾਂ ਦੇ ਬਚਨ ਸੀ। ਕਲਯੁੱਗ ਤੋਂ ਭਾਈ ਕਿਵੇਂ ਬਚਿਆ ਜਾਵੇ?
ਇਹੀ ਗੱਲਾਂ ਤੁਸੀਂ ਪੱਲੇ ਬੰਨਣੀਆਂ ਨੇ। ਮਹਾਂਪੁਰਖਾਂ ਦੇ ਬਚਨ ਬੜੇ ਕੀਮਤੀ ਹੁੰਦੇ ਆ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।